ਇਹ ਦੁਕਾਨ ਦੇਖ ਸਕਦੇ ਹੋ ਜਿਹਦੇ ਵਿੱਚ ਚੋਰੀ ਹੋਈ ਹੈ ਜਿਨ੍ਹਾਂ ਨੇ ਲੱਖ ਤੋਂ ਡੇਢ ਲੱਖ ਦਾ ਕਿਹਾ ਵੀ ਸਮਾਨ ਚੱਕਿਆ ਗਿਆ ਤੁਸੀਂ ਦੇਖ ਸਕਦੇ ਹੋ ਖਾਨੇ ਕਿਵੇਂ ਖਾਲੀ ਹੋਏ ਪਏ ਨੇ ਇਹ ਖਾਨਿਆਂ ਚੋਂ ਵੀ ਲੱਗੇ ਚੱਕੇ ਹਾਏ ਸਾਰੇ ਕਰਨੇ ਭਰੇ ਖਾਨਿਆਂ ਚੋਂ ਸਮਾਨ ਚੱਕਿਆ ਗਿਆ ਦੇਖ ਸਕਦੇ ਹੋ ਦੁਕਾਨ ਕਿਵੇਂ ਉਤਲ ਫੁਤਲ ਕੀਤੀ ਹੋਈ ਹੈ ਸਾਰੀ ਇਹ ਸਾਰੀ ਦੁਕਾਨ ਤੇ ਚੋਰੀ ਹੋਈ ਹੈ ਕਸ਼ੂਆ ਸ਼ਾਹ ਸਾਰਾ ਕੁਝ ਖੰਡਾਰ ਗੱਲੇ ਵੀ ਪੱਟੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਗੱਲੇ ਵੀ ਪੱਟੇ ਹੋਏ ਨੇ ਕਿੰਨੇ ਦੀ ਚੋਰੀ ਹੋਈ ਹੈ ਜੀ ਕਰਿਆਨੇ ਦੇ ਸਮਾਨ ਦੀ ਚੋਰੀ ਹੋਈ ਹੈ ਜੀ ਲੱਖ ਡੇਢ ਲੱਖ ਰੁਪਏ ਦੇ ਲਗਭਗ ਹੋਈ ਹੈ ਜੀ ਅੱਛਾ ਡੇਢ ਲੱਖ ਦੇ ਕੀ ਕੀ ਸਮਾਨ ਚੋਰੀ ਹੋਇਆ ਇਹਦੇ ਵਿੱਚ ਜੀ ਸਾਬਣਾ ਘਿਓ ਦੇਸੀ ਘਿਓ ਚੀਨੀ ਦੇ ਪੰਜ ਥੈਲੇ ਤੇ ਬਾਕੀ ਹੋਰ ਸਾਰਾ ਹੀ ਸਮਾਨ ਤੇ ਕਰਿਆਨੇ ਦਾ ਜਿਹੜਾ ਬਣਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਈ ਹੈ ਜੀ ਮੈਨੂੰ ਸਵੇਰੇ ਨਾਲ ਵਾਲੀ ਦੁਕਾਨ ਵਾਲੇ ਨੇ ਫੋਨ ਕੀਤਾ ਜੀ ਭਾਈ ਤੇਰੇ ਦੁਕਾਨ ਤੇ ਚੋਰੀ ਹੋ ਗਈ ਪ੍ਰਸ਼ਾਸਨ ਪੁਲਸਾਲ ਦਾ ਫਾਰਦ ਦਰਜ ਕਰਾ ਕੇ ਆਂ ਜੀ ਪੁਲਸਾਲ ਆ ਕੇ ਮੌਕਾ ਦੇਖ ਕੇ ਗਏ ਨੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦੀਪਕ ਹੈ ਲੋਕ ਆਪਾਂ ਹੁਣ ਕੱਲੇ ਕੱਲੇ ਜਾਂਦੇ ਆ ਸਕੂਟਰ ਮੋਟਰਸਾਈਕਲਾਂ ਤੇ ਜੀ ਕਲਾ ਕੱਲਾ ਬੰਦਾ ਬੇਵਾਸ ਹੁੰਦਾ ਇਹਨਾਂ ਕੋਲ ਹਥਿਆਰ ਹੁੰਦੇ ਨੇ ਦੋ ਬੰਦੇ ਹੁੰਦੇ ਨੇ ਘੱਟੋ ਘੱਟ ਸਕੂਟਰ ਮੋਟਰਸਾਈਕਲਾਂ ਤੇ ਆਉਂਦੇ ਨੇ ਤੇ ਬੰਦੇ ਨੂੰ ਘੇਰਦੇ ਨੇ ਘੇਰ ਕੇ ਆ ਕੇ ਪੈਸੇ ਖੋਲੰਦੇ ਨੇ ਜਾਂ ਲੈ ਮਾਇਆ ਖੋਲੰਦੇ ਨੇ ਹਾਂ ਬੰਦਾ ਹੁਣ ਮੌਕੇ ਤੇ ਕੋਈ ਗਾਰੀ ਦਾ ਬੰਦੇ ਕੋਲ ਕਿਸੇ ਕੋਲ ਕੋਈ ਹਥਿਆਰ ਹੁੰਦਾ ਨਹੀਂ ਆਪਣੇ ਕੋਲ ਹੁੰਦਾ ਹਥਿਆਰ ਆਪਾਂ ਤਾਂ ਇਦਾਂ ਹੀ ਜਾਂਦੇ ਆ ਜਿੱਦਾਂ ਸਕੂਟਰ ਜਾਂ ਜਿੰਦਿਤ ਬਰੇ ਕੋਈ ਹੋਰ ਗੱਲ ਨਹੀਂ ਤਾਂ ਬੰਦਾ ਕੱਲਾ ਜਾਂਦਾ ਕੋਈ ਖੋਦ ਖੋਲੋਗੇ ਇਕੱਠੇ ਹੋ ਕੇ ਮੇਰਾ ਬੰਡ ਹਰੀਗੜਾ ਜੀ ਜਿਹੜੇ ਸਾਡੇ ਚੌਕੀ ਇਨਚਾਰਜ ਸਰਦਾਰ ਪ੍ਰਕਾਰ ਸਿੰਘ ਜੀ ਐਸਆਈ ਦੇ ਬਹੁਤ ਬਹੁਤ ਵਧੀਆ ਬੰਦੇ ਨੇ ਇਮਾਨਦਾਰ ਬੰਦੇ ਨੇ ਕੋਈ ਵੀ ਇਲਾਕੇ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਅਸੀਂ 1000 ਦਿੱਤਾ ਜਾਂ 5000 ਦਿੱਤਾ ਜਾਂ 10000 ਦਿੱਤਾ ਜਿੰਨਾ ਆਪਣੀ ਡਿਊਟੀ ਨਿਭਾਉਂਦੇ ਨੇ ਆਪਣੀ ਪੂਰੀ ਤੰਦੇਹੀ ਨਾਲ ਨਮਾਉਂਦੇ ਨੇ ਕੋਈ ਉਹਨਾਂ ਦੇ ਅੱਜ ਤੱਕ ਨਾ ਦਾਗ ਲੱਗਣਾ ਨਾ ਲੱਗ ਸਕਦਾ ਬਹੁਤ ਵਧੀਆ ਇਨਸਾਨ ਨੇ ਜਿੱਦੇ ਦੇ ਉਹ ਆਏ ਨੇ ਉਹਦੇ ਦਾ ਬਹੁਤ ਕ੍ਰਾਇਮ ਵਾਲਾ ਕੰਮ ਘਟ ਗਿਆ ਜਿੰਨਾ ਵੀ ਕੋਈ ਵੀ ਇਨਸਾਨ ਉੱਥੇ ਜਾ ਕੇ ਉਹਨਾਂ ਨੂੰ ਕਬਲੇਟ ਦਿੰਦਾ ਤਾਂ ਉਹ ਫੱਟ ਦੇਣੇ ਉਹਦਾ ਕੰਬਲੇਟ ਦਾ ਮਸਲਾ ਹੱਲ ਕਰਦੇ ਨੇ ਸਰਦਾਰ ਜੀ ਬਲਕਾਰ ਸਿੰਘ ਬਹੁਤ ਵਧੀਆ ਇਨਸਾਨ ਨੇ ਆਪਦਾ ਤੰਦੇਹੀ ਨਾਲ ਡਿਊਟੀ ਨਿਭਾਉਂਦੇ ਨੇ ਦੁਕਾਨਦਾਰ ਬਾਰੇ ਤਾਂ ਹੁਣ ਉਹਨਾਂ ਨੂੰ ਪਤਾ ਹੀ ਇਹਨਾਂ ਨੂੰ ਵੀ ਪਤਾ ਹੀ ਹੈ ਜੀ ਵੀ ਬਹੁਤ ਮਾੜਾ ਕੰਮ ਹੋਇਆ ਗਰੀਬ ਆਦਮੀ ਹੈ ਜੀ ਕੀ ਨਾਂਾ ਪੈਂਦੀ ਸਿਰ ਬਿਲਕੁਲ ਸਿੰਘ ਜੀ ਜਿਹੜੇ ਚੋਰੀਆ ਕੀ ਮੈਂ ਦੇਖਿਆ ਸੁਣੇ ਮੈਂ ਤੁਹਾਨੂੰ ਸਾਨੂੰ ਸਵੇਰੇ ਉਤਲਾ ਹੀ 6 ਵਜੇ ਅਸੀਂ ਉਸ ਟਾਈਮ ਆ ਗਏ ਵੀ ਅੰਕਰ ਕੇ ਸ਼ਟਰ ਤੋਂ ਦੁਕਾਨਾਂ ਦੀ ਤੋੜ ਕੇ ਚੋਰੀ ਕਰ ਲਈ ਫਸਟ ਟਾਈਮ ਪੌਂਟਰੀ ਕਰੀ ਦੇਖਿਆ ਵੀ ਸਟਰ ਥੋੜਾ ਉੱਚਾ ਚੱਕਿਆ ਸੀਗਾ ਜਿਹੜਾ ਕੋਈ ਸਮਾਨ ਕੱਢਿਆ ਦੁਕਾਨ ਚੋਂ ਕਿੰਨਾ ਹੋ ਜਾਣਾ ਮੈਂ ਦੁਕਾਨ ਚੈੱਕ ਕਰ ਰਹੇ ਨੇ ਕਿੰਨਾ ਕੰਸਨ ਹੋਇਆ ਥੋੜਾ ਥੋੜਾ ਸਮਾਨ ਲੈ ਕੇ ਦੁਕਾਨ ਵਿੱਚੋਂ ਤੇ ਚੋਰਾਂ ਦਾ ਕੋਈ ਪਤਾ ਲੱਗਿਆ ਅਸੀਂ ਕਰ ਰਹੇ ਹਾਂ ਬੰਦੇ ਟਰੈਸ ਕਰ ਰਹੇ ਹਾਂ ਜੀ ਸੀਸੀਟੀਵੀ ਟੀਮਾਂ ਲਾਈਆਂ ਨੇ ਖੰਡਾਲ ਰਹੇ ਹਾਂ ਖੰਡਾਲ ਕੇ ਸੇ ਕੁਝ ਬੰਦੇ ਰੌਂਡ ਅਪ ਕੀਤੇ ਨੇ ਅਸੀਂ ਪਛਾਣ ਕਰ ਰਹੇ ਹਾਂ